ਹੋਟਲ ਵਰਗੀ ਆਂਡਾ ਕੜੀ ਤੁਸੀਂ ਘਰ ਵਿੱਚ ਬਣਾਓ ਤੇ ਖਾਣ ਦੇ ਵਿੱਚ ਵੀ ਬਹੁਤ ਸਵਾਦਿਸ਼ਟ ਬਣਦੀ ਆ ਤੇ ਨਾ ਕੋਈ ਸਪੈਸ਼ਲ ਮਸਾਲੇ ਪਾਉਣੇ ਪੈਂਦੇ ਨੇ। ਆਹ ਤੁਸੀਂ ਦੇਖੋ anda curry ਦੀ Recipe। ਆਂਡਾ ਕੜੀ ਬਣਾਉਣ ਵਾਸਤੇ ਜੀ ਆਪਾਂ ਜਿਹੜੇ ਚਾਰ ਆਂਡੇ ਨੇ, ਚਾਰ ਆਂਡੇ ਆਪਾਂ ਉਬਾਲਣੇ ਰੱਖਤੇ। ਆਹ ਡੈਡੀ ਮੈਨੂੰ ਦੱਸ ਰਹੇ ਨੇ ਕਿ ਚਾਰ ਆਂਡੇ ਉਹਨਾਂ ਤੱਕ ਉਬਾਲ ਲੈਣੇ ਜਦੋਂ ਤੱਕ ਆਂਡਿਆਂ ਥੱਲੇ ਜੇ ਨਾ ਪਾਣੀ ਦੇ ਥੱਲੇ ਬਹਿ ਜਾਣ ਅਤੇ ਆਂਡਿਆਂ ਦੇ ਵਿੱਚ ਤਰੇੜ ਜਿਹੀ ਆਉਣ ਲੱਗ। ਹਾਂਜੀ, ਇੱਕ ਗੱਲ ਹੋਰ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ Samaira Kitchen videos ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਈ ਬਣੇ ਸਬਸਕ੍ਰਾਈਬ ਕਰਿਆ ਕਰੋ ਜੀ ਤੁਸੀਂ, ਸਾਨੂੰ ਇਹਦੇ ਨਾਲ ਮੋਟੀਵੇਸ਼ਨ ਮਿਲਦਾ ਵੀਡੀਓਜ਼ ਬਣਾਉਣ ਦਾ ਜੀ। ਠੀਕ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੁਸੀਂ ਸਾਡਾ ਚੈਨਲ। ਆਹ ਚਾਰ ਆਂਡੇ ਜੀ ਆਪਾਂ ਉਬਾਲ ਲਏ ਸੀ ਤੇ ਉਬਾਲ ਕੇ ਪਾਣੀ ਦੇ ਵਿੱਚੋਂ ਕੱਢ ਲਏ ਸੀਗੇ ਜੀ। ਆ ਜੀ ਆਪਾਂ ਆਂਡੇ ਛਿੱਲ ਲਏ, ਹੁਣ ਆਪਾਂ ਛਿੱਲਣੇ ਆ ਪਿਆਜ਼, ਟਮਾਟਰ, ਹਰੀਆਂ ਮਿਰਚਾਂ, ਆਦਾ। ਠੀਕ ਆ ਜੀ, ਤਿੰਨ ਪਿਆਜ਼, ਦੋ ਟਮਾਟਰ, 6-7 ਹਰੀਆਂ ਮਿਰਚਾਂ, ਦੋ ਟਮਾਟਰ। ਠੀਕ ਆ ਜੀ, ਓਕੇ। ਆ ਜੀ ਆਪਾਂ ਹੁਣ ਇਹਦਾ ਜਿਹੜੇ ਆਹ ਪਿਆਜ਼ ਟਮਾਟਰ ਟਮੂਟਰ ਇਹ ਆਪਾਂ ਮਿਕਸੀ ਦੇ ਵਿੱਚ ਇਹਨੂੰ ਉਹ ਮਿਕਸੀ ਦੇ ਵਿੱਚ ਕਰ ਲਾਂਗੇ। ਮਿਕਸੀ ਦੇ ਵਿੱਚ ਕਰਕੇ ਨਾ ਇਹਨੂੰ ਫਿਰ ਆਪਾਂ ਬਣਾ ਦਾਂਗੇ ਮਸਾਲਾ। ਪਿਆਜ਼, ਆਦਾ, ਹਰੀ ਮਿਰਚ, ਲਸਣ ਪਾ ਲੈਣਾ ਇਹਦੇ ਵਿੱਚ ਆਪਾਂ। ਠੀਕ ਆ ਜੀ, ਟਮਾਟਰ ਇਹਦੇ ਬਾਅਦ ਚੋਂ ਕਰਨਾ, ਟਮਾਟਰ ਆਪਾਂ ਪਿਆਜ਼ ਤੇ ਆਦੇ ਦੇ ਵਿੱਚ ਨਹੀਂ ਪਾਉਣਾ। ਹੁਣ ਆਪਣਾ ਜੀ ਆਹ ਮਿਕਸੀ ਦੇ ਵਿੱਚ ਗ੍ਰਾਈਂਡ ਹੋ ਚੁੱਕਿਆ ਸਾਰਾ ਕੁਛ ਜੀ। ਹਰੀਆਂ ਮਿਰਚਾਂ ਨੇ, ਠੀਕ ਹੈ ਜੀ, ਤਿੰਨ ਅਤੇ ਰੱਖਤਾ ਜੀ ਗੈਸ ਉੱਤੇ ਫਰਾਈ ਪੈਨ ਦੇ ਵਿੱਚ ਤੇਲ ਪਾ ਕੇ। ਹੁਣ ਇਹਦੇ ਵਿੱਚ ਜੀਰਾ ਪਾ ਦੇਣਾ। ਠੀਕ ਆ ਜੀ, ਜੀਰਾ ਜਦੋਂ ਉਹ ਹੋ ਗਿਆ, ਭੁੰਨਿਆ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਆਹ ਪਾ ਦਾਂਗੇ ਆਪਾਂ ਜਿਹੜਾ ਸਾਰਾ ਕੁਛ ਗ੍ਰਾਈਂਡ ਕੀਤਾ ਗਾ, ਪਿਆਜ਼, ਹਰੀ ਮਿਰਚ, ਠੀਕ ਆ, ਵਗੈਰਾ ਵਗੈਰਾ, ਆਦਾ, ਲਸਣ। ਅਤੇ ਇਹਨੂੰ ਜਦੋਂ ਇਹ ਮਾੜਾ ਮਾੜਾ, ਕੀ ਕਹਿੰਦੇ ਹੁੰਦੇ ਨੇਗੇ, ਗੋਲਡਨ ਕਲਰ ਦਾ ਹੋਣ ਲੱਗ ਗਿਆ, ਫਿਰ ਆਪਾਂ ਉਹਦੇ ਵਿੱਚ ਟਮਾਟਰ ਪਾ ਦਾਂਗੇ। ਠੀਕ ਹੈ ਜੀ, ਓਕੇ। ਆ ਤੁਹਾਨੂੰ ਪਿਆਜ਼ ਜੇ ਹਰੇ ਹਰੇ ਲੱਗਦੇ ਹੋਣਗੇ, ਇਹ ਬਈ ਤਾਂ ਲੱਗਦੇ ਨੇ ਕਿਉਂਕਿ ਅਸੀਂ ਨਾ ਲਾਲ ਮਿਰਚ ਘੱਟ ਖਾਂਦੇ ਹਾਂ, ਹਰੀ ਮਿਰਚ ਜ਼ਿਆਦਾ ਪਾਉਂਦੇ ਹੈਗੇ ਸਬਜ਼ੀ ਦੇ ਵਿੱਚ। ਕੋਈ ਵੀ ਸਬਜ਼ੀ ਬਣਾਉਂਦੇ ਹਾਂ ਘਰੇ, ਗੋਭੀ, ਆਲੂ, ਕੁਛ ਵੀ ਬਣਾਉਂਦੇ ਹਾਂ, ਮਟਰ ਮੁਟਰ, ਅਸੀਂ ਲਾਲ ਮਿਰਚ ਬਹੁਤ ਘੱਟ ਪਾ ਕੇ ਰਾਜੀ ਹਾਂ, ਹਰੀ ਮਿਰਚ ਜ਼ਿਆਦਾ ਪਾਉਂਦੇ ਹਾਂ। ਆਪਾਂ ਇਹਨੂੰ ਰੰਗ ਲਿਆਉਣ ਵਾਸਤੇ ਇਹਦੇ ਵਿੱਚ ਦੇਗੀ ਮਿਰਚ ਪਾ ਦਾਂਗੇ, ਠੀਕ ਆ, ਕਿਉਂਕਿ ਦੇਗੀ ਮਿਰਚ ਰੰਗ ਲਿਆਉਣ ਵਾਸਤੇ ਹੁੰਦੀ ਆ। ਅਤੇ ਬਾਕੀ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ, ਨੂਣ, ਮਿਰਚ, ਹਲਦੀ। ਠੀਕ ਆ ਜੀ, ਦੇਗੀ ਮਿਰਚ ਪਾਵਾਂਗੇ ਆਪਾਂ ਰੰਗ ਲਿਆਉਣ ਵਾਸਤੇ, ਉਹ ਨਹੀਂ ਪਾਉਂਦੇ ਆਪਾਂ ਜਾਣ ਕੇ। ਅਤੇ ਇੱਕ ਆਪਾਂ ਪਾਵਾਂਗੇ ਜੀ, ਅਤੇ ਆਹ ਇਹਦੇ ਵਿੱਚ ਮਸਾਲਾ ਪਾਉਣਾ, ਦੇਗੀ ਮਿਰਚ, ਨੂਣ ਅੱਧਾ ਚਮਚਾ, ਅੱਧਾ ਚਮਚਾ ਕੀ ਕਹਿੰਦੇ ਹੁੰਦੇ ਨੇ ਇਹਨੂੰ, ਹਲਦੀ, ਅਤੇ ਬਾਕੀ ਇਹ ਸਾਡਾ ਘਰੇ ਪਸਾਇਆ ਹੋਇਆ ਮਸਾਲਾ ਨਾਲ ਇਹਦੇ ਆਹ ਪਾਤਾ ਜੀ ਇਹਦੇ 'ਚ ਆਪਾਂ। ਆਹ ਹੁਣ ਇਹਨੂੰ ਜੀ ਇਹਦਾ ਪਾਣੀ ਪਾਇਆ ਸੀਗਾ, ਪਾਣੀ ਪਾਉਣ ਤੋਂ ਬਾਅਦ ਇਹਨੂੰ ਜਦੋਂ ਕੁ ਸੁੱਕ ਗਈ ਇਹ, ਜਦੋਂ ਜਮਾਂ ਲਾਲ ਲਾਲ ਜਿਹੀ ਹੋ ਗਈ, ਠੀਕ ਆ ਜੀ, ਉਦੋਂ ਇਹਦੇ ਵਿੱਚ ਆਪਾਂ ਆਂਡੇ ਪਾ ਦਾਂਗੇ।
ਆਪਣਾ ਮਸਾਲਾ ਤਿਆਰ ਹੋ ਚੁੱਕਿਆ ਜੀ, ਠੀਕ ਆ ਜੀ। ਹੁਣ ਇਹਦੇ 'ਚ ਸਿੱਟ ਦਾਂਗੇ ਆਪਾਂ ਆਂਡੇ, ਠੀਕ ਆ ਜੀ, ਅੰਡੇ ਸਿੱਟ ਦੇਣੇ ਆ। ਆ ਵੀ ਹੁਣ ਬਾਪੂ ਇਹਦੇ 'ਚ ਆਂਡੇ ਪਾ ਗਿਆ ਤੇ ਇਹਨੂੰ ਹੁਣ ਕਹਿੰਦਾ ਸਲੋ ਫਲੇਮ, 100 ਫਲੇਮ ਤੇ 10 ਮਿੰਟ ਇਹਨੂੰ ਰੱਖ ਦਿਓ ਉਹ ਹੋਣ ਵਾਸਤੇ। 10 ਮਿੰਟ ਰੱਖਤਾ ਜੀ, ਹਾਲੋ 100 ਫਲੇਮ ਤੇ, ਠੀਕ ਆ ਜੀ। ਇਹਨੂੰ ਹੁਣ 10 ਮਿੰਟਾਂ ਬਾਅਦ ਚੈੱਕ ਕਰਦੇ ਹਾਂ ਆਪਾਂ। ਹੁਣ ਆਪਾਂ ਇਹ 'ਚ ਆਂਡੇ ਪਾ ਕੇ ਜੀ, ਪਾਣੀ ਪਾ ਕੇ 1.5 ਗਲਾਸ, 1 ਗਲਾਸ ਪੂਰਾ, ਠੀਕ ਆ ਜੀ। ਇਹਨੂੰ ਢੱਕਦਾ 10 ਮਿੰਟ ਵਾਸਤੇ ਸਲੋ ਫਲੇਮ ਤੇ, ਠੀਕ ਆ ਜੀ। ਉਸ ਤੋਂ ਬਾਅਦ ਇਹਨੂੰ ਚੈੱਕ ਕਰਦੇ ਹਾਂ ਕਿ ਕਿਵੇਂ ਬਣੀ ਸਬਜ਼ੀ, ਕਿਵੇਂ ਨਹੀਂ, ਠੀਕ ਆ ਜੀ। ਆ ਜੀ ਆਪਣੀ ਸਬਜ਼ੀ ਤਿਆਰ ਹੋ ਗਈ, ਠੀਕ ਆ ਜੀ। ਡੈਡੀ ਨੇ ਤਿਆਰ ਕਰੀ ਆ, ਦੇਖੋ। ਅੱਜ ਦੇ ਬਲੌਗ ਦੇ ਵਿੱਚ ਜੀ ਆਪਾਂ ਹਾਂਜੀ, ਕਿਵੇਂ ਆ ਡੈਡੀ ਗੱਲਬਾਤ ਸਰਾ?
ਗੱਲ ਬਣ ਗਈ।
ਐਂਡ ਹੁਣ ਕੀ ਕਹਿੰਦੇ ਸੀ ਕਿ ande ki sabzi ਕਿਵੇਂ?
ਜੇ ਤੁਸੀਂ ande ki sabzi ਖਾਓਗੇ ਨਾ, ਮੀਟ ਭੁੱਲ ਜਾਓ ਖਾਣਾ।
ਅੱਛਾ, ਇੰਨੀ ਘੈਂਟ ਹੁੰਦੀ ਆ ਇਹ?
ਹਾਂ,
ਚੱਲ ਵਧੀਆ ਗੱਲ ਆ, ਠੀਕ ਆ ਜੀ। ਰੋਟੀ ਫਿਰ ਕਦੋਂ ਲਾਉਣੀ ਆ?
ਠਹਿਰ ਕੇ 9 ਵਜੇ।
ਠੀਕ ਹੈ ਜੀ। ਉਹ ਜੀ ਫਿਰ ਡੈਡੀ ਨੂੰ ਰੋਟੀ ਲਾ ਕੇ ਖਵਾਉਣਾ ਮੈਂ ਜੀ, ਠੀਕ ਆ ਜੀ। ਉਦੋਂ ਕਰਦੇ ਹਾਂ ਗੱਲਬਾਤ। ਓਕੇ। ਰੋਟੀ ਬਣਾ ਕੇ ਦੇਤੀ ਜੀ ਡੈਡੀ ਨੂੰ, ਦੇਖ ਲਓ ਮਾੜਾ ਜਿਹਾ, ਦੇਖੋ ਜੀ, ਠੀਕ ਹੈ ਜੀ। ਹਾਂਜੀ ਬਾਊ ਜੀ, ਬਣਾਤੀ ਰੋਟੀ ਆਪਾਂ?
ਹਾਂ, ਬਸ ਇਹ ਮੈਂ ਬਹਿਣਾ ਉੱਥੇ।
ਠੀਕ ਹੈ ਜੀ। ਹਾਂਜੀ ਡੈਡੀ ਜੀ, ਕਿਵੇਂ ਬਣੀ ਸੀ ਰੋਟੀ ਜੀ?
ਰੋਟੀ ਬਣੀ ਆ ਸਿਰਾ ਨਜ਼ਾਰੇਦਾਰ।
ਨਜ਼ਾਰੇਦਾਰ ਬਣੀ ਆ?
ਹਾਂ,
ਸਬਜ਼ੀ ਕਿਵੇਂ ਬਣੀ, ਨਜ਼ਾਰੇਦਾਰ?
ਸਬਜ਼ੀ ਦਾ ਨਜ਼ਾਰੇ ਦਾ ਤੇ ਦੱਸਿਆ, ਮੀਟ ਖਾਣਾ ਭੁੱਲ ਜਾਓਗੇ।
ਐਂਡ ਲੱਗ ਗਿਆ।
ਇਹ ਹਾਂ।
ਬਸ ਠੀਕ ਆ।